ਤੀਹ ਤੇ ਪੈਂਤੀ, ਚੌਂਤੀ ਲਾ ਲਾ।
ਪੈਂਤੀ ਆ ਪੂਰਾ। ਅੱਧੀ ਹੈਗੀ ਆ ਉਹੀ ਪੈਂਹਠ।
ਚੌਂਤੀ ਆ, ਜੇ ਪੈਂਤੀ ਹੁੰਦੀ ਤਾਂ ਉਤਲੇ ਟੱਕ ਤੇ ਹੋਣਾ ਸੀ ਇਹਨੇ। ਚੌਂਤੀ ਲਾ ਲਾ। ਆ ਫੜ, ਲੱਗ ਜਾਂਦਾ ਪਤਾ। ਹੁਣ ਆਪਾਂ ਕੱਢ ਕੇ ਜਗ੍ਹਾ ਤੇ ਫੇਰ ਇਹਨੂੰ ਵੇਖਦੇ ਆ ਕਿੰਨਾ ਤੇਲ ਪੀਂਦਾ। ਤੇ everage ਤਾਂ ਆਪਾਂ ਕੱਢ ਹੀ ਲੈਣੀ ਆ ਹਨਾ ਵੀ। ਇਧਰੋਂ ਤੀਜਾ ਇਹ ਪਲਾਅ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਬਸ ਕੱਢ ਲਾ, ਲੱਗ ਜਾਣਾ ਪਤਾ। ਵਾਹਿਗੁਰੂ ਵਾਹਿਗੁਰੂ।
ਬਾਰਾਂ ਲੀਟਰ, ਤੇਈ ਲੀਟਰ ਖਾ ਗਿਆ।
ਤੇਈ ਲੀਟਰ ਖਾ ਗਿਆ। ਚੌਵੀ ਮੰਨ ਕੇ ਚੱਲ ਤੂੰ, ਚੌਵੀ ਤੇ ਸਾਢੇ ਚਾਰ ਘੰਟਿਆਂ ਦੇ ਚੌਵੀ ਨੂੰ ਡਿਵਾਈਡ, ਸਾਢੇ ਚਾਰ ਘੰਟੇ।
ਸਾਢੇ ਚਾਰ,
ਪਹਿਲਾਂ ਚਾਰਾਂ ਤੇ ਹੀ ਕਰ ਲਾ, ਅੱਧੇ ਘੰਟੇ ਨੂੰ ਕੋਈ ਨਹੀਂ ਲਾ ਲਾਂਗੇ ਉੱਤੇ ਥੱਲੇ। ਇੱਕ ਵੱਜ ਕੇ ਦਸ ਮਿੰਟ ਤੇ ਆਪਾਂ ਤੁਰੇ ਹੀ ਸੀਗੇ।
ਪੰਜ ਲੀਟਰ ਘੰਟੇ ਦਾ।
ਪੰਜ ਲੀਟਰ ਘੰਟੇ ਦਾ
ਹੂੰ
ਫਿਰ ਤਾਂ ਕੁਛ ਵੀ ਨਹੀਂ ਖਾਧਾ। ਇਦੋਂ ਵੱਧ ਦੀ ਆਸ ਸੀ, ਸੱਤ ਤੱਕ ਖਾਣਾ ਚਾਹੀਦਾ।
ਹੂੰ ਸਾਢੇ ਸੱਤ ਖਾਧਾ ਪਲੋ।
ਪਲਾਅ ਤੇ ਕਿੱਲਿਆਂ ਦੇ ਹਿਸਾਬ ਨਾਲ, ਕਿੱਲਿਆਂ ਦੇ ਹਿਸਾਬ ਨਾਲ ਸਾਢੇ ਸੱਤ ਦੀ ਔਸਤ ਨਾ, ਤੇ ਘੰਟੇ ਦੇ ਹਿਸਾਬ ਨਾਲ ਪੰਜ ਦੀ।
ਹੂੰ ਗੇੜੇ ਵੀ ਅੱਧੇ ਖਾਲੀ ਲੱਗੇ ਜੇ ਦੂਜੇ ਹੁੰਦੇ।
ਉਹੀ ਕਹਿੰਦਾ ਖੰਭੇ ਖੁੰਬੇ ਨਾ ਹੁੰਦੇ, ਜੇ ਸਿੱਧਾ ਖੇਤ ਹੁੰਦਾ ਫਿਰ ਇੱਕ ਛੇਤੀ ਨਿਬੜਨਾ, ਇੱਕ ਪਲਾਅ ਦੂਜੇ ਹੁੰਦੇ ਫਿਰ ਛੇਤੀ ਕੰਮ ਨਿਬੜਨਾ ਹੈ।